ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਹੋ ਗਿਆ ਹੈ ਤੇ ਪਿੰਡ ਦੋਨਾ ਨਾਨਕਾ ਦੇ ਜਿਹੜੇ ਆਸ-ਪਾਸ ਲੱਗਦੇ ਲੋਕਾਂ ਦੇ ਆਸ-ਪਾਸ ਲੱਗਦੇ ਖੇਤਾਂ ਦੇ ਵਿੱਚ ਪਾਣੀ ਪੈ ਚੁੱਕਾ ਹੈ। ਕਈਆਂ ਦਾ ਤਾਂ ਝੋਨਾ ਵੀ ਡੁੱਬ ਗਿਆ, ਜਿਹੜਾ ਨੀਵੇਂ ਨੀਵੇਂ ਥਾਵਾਂ ਤੇ ਸੀ। ਤੇ ਇਹ ਪਾਣੀ ਰਾਤ ਤਾਂ ਇੱਥੇ ਕੁਛ ਨਹੀਂ ਹੈਗਾ ਸੀ, ਰਾਤ ਤਾਂ ਜਮਾਂ ਖਾਲੀ ਸੀ ਪਾਣੀ, ਤੇ ਰਾਤੋਂ ਰਾਤ ਪਾਣੀ ਭਰਿਆ ਗਿਆ, ਕਿਉਂਕਿ ਪਿੱਛੋਂ ਹਰੀਕਿਆ ਤੋਂ ਵੀ ਪਾਣੀ ਬਹੁਤ ਜ਼ਿਆਦਾ ਮਾਤਰਾ ਵਿੱਚ ਆ ਰਿਹਾ ਹੈ, ਜਿਹੜਾ ਅੱਗੇ ਦਰਿਆ ਦੇ ਆਸੇ-ਪਾਸੇ ਲੱਗਦੇ ਇਲਾਕੇ, ਪਿੰਡਾਂ ਨੂੰ ਪ੍ਰਭਾਵਿਤ ਕਰ ਰਿਹਾ ਹੈ। ਆਹ ਵੇਖੋ ਵੀਰੇ, ਆਹ ਦੇਖੋ, ਆਹ ਵੇਖੋ, ਪਾਣੀ ਜਮਾਂ ਨਜ਼ਦੀਕ ਹੈ ਬਸ। ਉੱਪਰ ਜਿਹੜੀਆਂ ਉੱਚੀਆਂ ਥਾਵਾਂ ਮਹਿਰ ਬਣੇ ਹੋਏ ਆ, ਉਹਨਾਂ ਦੇ ਪਾਣੀ ਜਮਾਂ ਨਜ਼ਦੀਕ ਹੈ। ਆਹ ਵੇਖੋ, ਉਹ ਦੇਖੋ, ਢਾਣੀਆਂ ਵੀ, ਢਾਣੀ ਦੇ ਆਸ-ਪਾਸ ਤਾਂ ਪਾਣੀ ਲੱਗ ਗਿਆ, ਜਿਹੜੇ ਦਰਿਆ ਦੇ ਨਾਲ ਲੱਗੀਆਂ ਢਾਣੀਆਂ ਸੀ। ਉਹ ਪਿੱਛੇ ਵੀ ਜਿਹੜਾ ਨਿਊ ਪੁਲ ਬਣਿਆ ਸੀ, ਨਵਾਂ ਪੁਲ ਫ਼ਾਜ਼ਿਲਕਾ ਵਾਲੇ ਸਾਈਡ ਨੂੰ ਜਿਹੜਾ ਜੋੜਦਾ ਸੀ, ਉਹ ਤਾਂ ਬਲੌਕ ਹੋ ਚੁੱਕਾ ਫਿਲਹਾਲ ਤਾਂ। ਤੇ ਬਾਕੀ ਤੁਸੀਂ ਵੇਖ ਸਕਦੇ ਹੋ, ਰਾਤੋਂ ਰਾਤ ਪਾਣੀ ਵੇਖੋ, ਢਾਣੀਆਂ ਵੀ ਡੁੱਬ ਗਈਆਂ। ਲੋਕਾਂ ਦੇ ਇੱਥੇ ਝੋਨਾ ਹੈਗਾ ਸੀ, ਬਹੁਤ ਮਾਤਰਾ 'ਚ ਝੋਨਾ ਹੈਗਾ ਸੀ ਮਤਲਬ, ਤੇ ਸਾਰਾ ਡੁੱਬ ਗਿਆ ਨੀਵੀਆਂ ਥਾਵਾਂ। ਉੱਚੀਆਂ ਥਾਵਾਂ ਤੇ ਵੀ ਅੱਜ ਦੇਖੋ, ਜੇਕਰ ਪਾਣੀ ਐਵੇਂ ਚੱਲਦਾ ਰਿਹਾ, ਫਿਰ ਤਾਂ ਸ਼ਾਮ ਤੱਕ ਦਾ ਪਿੰਡ ਦੇ ਆਸ-ਪਾਸ ਤੱਕ ਪਾਣੀ, ਜਿਹੜੀ ਨੀਵਾਂ ਥਾਂ ਹੈਗੀਆਂ ਨੇ, ਉੱਥੇ ਤੱਕ ਲੱਗ ਜਾਣਾ ਹੈ, ਜੇਕਰ ਐਵੇਂ ਪਾਣੀ ਚੱਲਦਾ ਰਿਹਾ ਤਾਂ। ਜੇ ਥੋੜ੍ਹਾ ਘਣਾ ਘਟਿਆ, ਫਿਰ ਤਾਂ ਚਾਂਸ ਹੈ ਕਿ ਚੱਲ ਪਾਣੀ ਪਿੰਡ ਤੱਕ ਨਾ ਲੱਗੇ, ਪਰ ਘਟਣ ਦੇ ਚਾਂਸ ਤਾਂ ਘੱਟ ਹੀ ਨੇ, ਕਿਉਂਕਿ ਪਿੱਛੋਂ ਪਾਣੀ ਬਹੁਤ ਮਾਤਰਾ ਵਿੱਚ, ਪਿੱਛੇ ਬਾਰਿਸ਼ਾਂ ਪੈ ਰਹੀਆਂ, ਬੱਦਲ ਫਟ ਰਿਹਾ ਹਿਮਾਚਲ ਵਾਲੀ ਸਾਈਡ। ਉਹ ਅਖੀਰ ਤੇ ਉਹਦਾ ਪ੍ਰਭਾਵ ਆਪਣੇ ਤੇ ਹੀ ਪੈਣਾ ਹੈ। ਇਸ ਤੋਂ ਅੱਗੇ ਪਾਣੀ ਪਾਕਿਸਤਾਨ ਨੂੰ ਜਾ ਕੇ ਵੜਦਾ ਹੈ, 1 ਕਿਲੋਮੀਟਰ ਦੀ ਦੂਰੀ ਤੇ ਹੈ। 1 ਕਿਲੋਮੀਟਰ ਵੀ ਘੱਟ ਹੀ ਹੈ, ਮਤਲਬ 1 ਕਿਲੋਮੀਟਰ ਤੋਂ ਤੇ ਪਾਣੀ ਉੱਥੇ ਅੱਗੇ ਐਂਟਰ ਕਰਦਾ ਪਿਆ। ਆਹ ਦੇਖੋ। ਇਹੋ ਜਿਹੀਆਂ ਹੋਰ ਜਾਣਕਾਰੀਆਂ ਦੇ ਲਈ ਆਪਣੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਿਓ। ਓਕੇ, ਧੰਨਵਾਦ ਜੀ।